ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਮੰਡੀਆਂ ਵਿੱਚ ਆਮਦ ਜਿਹੜੀ ਹੈ ਉਹ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਝੋਨਾ ਹੈਗਾ ਉਹ ਮੰਡੀਆਂ ਵਿੱਚ ਜਿਹੜਾ ਆ ਗਿਆ, ਕਿਉਂਕਿ ਭਾਵੇਂ ਇਹਦੇ ਤੇ ਮਾਰ ਜਿਹੜੀ ਆ ਪਾਣੀ ਦੀ ਜ਼ਰੂਰ ਪਈ ਆ, ਜਿਸ ਕਰਕੇ ਇਹਦੀ ਰਫ਼ਤਾਰ ਜਿਹੜੀ ਆ ਮੰਡੀਆਂ ਵਿੱਚ ਪਹੁੰਚਣ ਦੀ ਥੋੜੀ ਘੱਟ ਨਜ਼ਰ ਆ ਰਹੀ ਹੈ, ਲੇਕਿਨ ਹੁਣ ਜਿਹੜੇ ਕਿਸਾਨ ਹੈ ਉਹ ਵਾਢੀ ਕਰਕੇ ਤੇ ਝੋਨੇ ਨੂੰ ਜਿਹੜਾ ਮੰਡੀਆਂ ਤੱਕ ਲੈ ਕੇ ਆ ਰਹੇ ਨੇ। ਤੇ ਮੰਡੀਆਂ ਦੇ ਇੱਥੇ ਕੀ ਹਾਲਾਤ ਨੇ ਤੇ ਕਿਸ ਤਰ੍ਹਾਂ ਦੀ ਜਿਹੜੀ ਇਹਨਾਂ ਨੂੰ ਕੋਈ ਸਹੂਲਤ ਮਿਲਦੀ ਪਈ ਆ, ਅਸੀਂ ਜਾਣਦੇ ਹਾਂ ਕਿਸਾਨ ਵੀਰਾਂ ਕੋਲ ਵੀ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਹਾਲਾਤ ਨੇ ਇਸ ਮੰਡੀ ਤੁਸੀਂ ਆਏ?
ਮੰਡੀ ਦੇ ਵਧੀਆ ਹਾਲਾਤ ਹੈ ਜੀ, ਬਸ ਅੱਜ ਲੈ ਕੇ ਆਏ ਆ, ਕਹਿੰਦੇ ਅਸੀਂ ਇੱਕ ਦੋ ਵਜੇ ਤੱਕ ਕਿਤੇ ਪੱਖਾ ਲਾ ਕੇ ਭਰ ਦਾਂਗੇ। ਬਾਕੀ ਜਿਵੇਂ ਜਿਵੇਂ ਝੋਨਾ ਆਇਆ ਉਸ ਤਰ੍ਹਾਂ ਝਾੜ ਵੀ ਘੱਟ ਹੈ ਐਤਕੀ, ਕਿ ਉਂਝ ਕੁਛ ਤਾਂ ਮੌਸਮ ਨੇ ਖਰਾਬ ਕਰਤਾ, ਕੁਛ ਪਾਣੀ ਨੇ ਕਰਤਾ, ਕੁਛ ਮੀਂਹਾਂ ਨੇ ਕਰਤਾ। ਫਿਰ ਵੀ ਜੇ ਅੱਗੇ ਜਿੱਥੇ ਸੱਠ ਸੱਤਰ ਮਣ ਹੁੰਦਾ ਸੀ, ਉੱਥੇ ਪੰਜਾਹ ਪਚਵੰਜਾ ਮਣ ਰਹਿ ਗਿਆ।
ਮੰਡੀਆਂ ਦੇ ਇੰਤਜ਼ਾਮ ਦੀ ਗੱਲ ਕੀਤੀ, ਉਹ ਤਾਂ ਤੁਸੀਂ ਪੁਖਤਾ ਦੱਸ ਰਹੇ ਹੋ, ਲੇਕਿਨ ਮੌਸਮ ਦੀ ਮਾਰ ਜਿਹੜੀ ਝੋਨੇ ਨੂੰ ਪੈਂਦੀ ਦਿਖਾਈ ਦਿੱਤੀ ਹੈ।
ਹਾਂਜੀ, ਬਹੁਤ ਜ਼ਿਆਦਾ ਝੋਨੇ ਦੀ ਮਾਰ ਪੈ ਗਈ ਜੀ। ਜਿੱਥੇ ਅੱਗੇ ਸੌ ਸਵਾ ਸੌ ਗੱਟਾ ਦੋ ਕਿੱਲਿਆਂ 'ਚ ਬਣਦਾ ਸੀ, ਉੱਥੇ ਪੰਜਾਹ ਸੱਠ ਗੱਟੇ ਰਹਿ ਗਏ ਆ, ਕਿ ਮਤਲਬ ਵੀਹ ਵੀਹ ਮਣ ਦਾ ਫਰਕ ਪੈ ਗਿਆ ਇੱਕ ਕਿੱਲੇ ਦਾ। ਹਾਂਜੀ।
ਭਾਜੀ, ਜੇ ਮਤਲਬ ਮੰਡੀਆਂ ਦੇ ਇੰਤਜ਼ਾਮ ਦੀ ਗੱਲ ਕਰਦੇ ਪਏ ਆ ਵੀ ਜਿਵੇਂ ਝੋਨਾ ਤੁਸੀਂ ਲੈ ਕੇ ਆ ਰਹੇ ਹੋ, ਨਾਲ ਨਾਲ ਹੀ ਮਤਲਬ ਕਿ ਪੱਖਾ ਵੀ ਲੱਗ ਰਿਹਾ ਤੇ ਤੋਲਣ ਦੀ ਵੀ ਗੱਲ ਕਰ ਰਹੇ ਹੋ, ਤੁਸੀਂ ਕੀ ਸਮਝਦੇ ਹੋ ਵੀ ਮਤਲਬ ਕਿ ਯਾਰ ਕਿ ਜਿਹੜਾ ਕਿਸਾਨ ਨੂੰ ਨੁਕਸਾਨ ਹੋਇਆ ਉਹ ਮੰਡੀਆਂ ਦੇ ਆਉਣ ਤੋਂ ਪਹਿਲਾਂ ਮੌਸਮ ਦੀ ਮਾਰ ਪਈ ਹੈ ਜਾਂ ਕੋਈ ਹੋਰ ਕੋਈ ਨੁਕਸਾਨ ਹੋਇਆ ਬਿਮਾਰੀ ਦਾ?
ਨਹੀਂ, ਬਿਮਾਰੀ ਤਾਂ ਮੌਸਮ ਦੇ ਕਰਕੇ ਹੀ ਹੋਇਆ, ਮੌਸਮ ਦੇ ਮਾਰ ਪਈ ਹੈ, ਬੇਮੌਸਮੀ ਮੀਂਹ ਪਿਆ, ਬਾਰਿਸ਼ ਪਈ, ਜਿਹਦੇ ਕਰਕੇ ਝੋਨੇ 'ਚ ਫੋਕ ਬਹੁਤ ਜ਼ਿਆਦਾ ਆ ਗਈ ਹੈ, ਉਹਦੇ ਕਰਕੇ ਦਿੱਕਤ ਆ ਰਹੀ ਹੈ। ਬਾਕੀ ਹੁਣ ਮੰਡੀ 'ਚ ਆਏ ਆ, ਫਿਲਹਾਲ ਤਾਂ ਇੰਨੇ ਹਾਲੇ ਝੋਨਾ ਨਹੀਂ ਆਇਆ, ਯਾਨੀ ਕਿ ਹਾਲੇ ਕੰਮ ਚੱਲ ਰਿਹਾ ਹਾਲੇ।
ਜਿੰਨਾ ਜਿਹੜੇ ਲੋਕ ਜੇ ਕਿਸਾਨ ਪਹੁੰਚ ਰਿਹਾ ਉਹਨਾਂ ਦਾ ਸਹੀ ਮਤਲਬ ਕਿ ਇੱਥੇ ਜੇ ਗੱਲ ਕਰੀਏ ਮੰਡੀ ਅਫਸਰਾਂ ਦੀ, ਅਧਿਕਾਰੀਆਂ ਦੀ, ਤੇ ਜਾਂ ਜੇ ਤੁਹਾਡੀ ਖਰੀਦ ਦੀ ਮਤਲਬ ਕਿ ਉਹ ਸਹੀ ਹੋ ਰਹੀ ਹੈ, ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਕਿਸੇ ਬੈਠਣ ਦਾ?
ਫਿਲਹਾਲ ਹਾਲੇ ਭਰੋਸਾ ਦੇ ਰਹੇ ਆ ਕਿ ਸਹੀ ਤਰੀਕੇ ਨਾਲ ਕੰਮ ਹੋਏਗਾ। ਬਾਕੀ ਹੁਣ ਆਪਣਾ ਝੋਨਾ ਆਇਆ ਹੋਇਆ ਮੰਡੀ 'ਚ, ਬਾਕੀ ਆਪਾਂ ਨੂੰ ਹਾਲੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ, ਅੱਗੇ ਤੋਂ ਦੇਖਦੇ ਹਾਂ ਕਿ ਪੂਰਾ ਕਲੀਅਰ ਹੁੰਦਾ ਕਿ ਨਹੀਂ ਹੁੰਦਾ, ਫਿਰ ਦੱਸਦੇ ਤੁਹਾਨੂੰ।
ਕਿੰਨੀ ਕਿੰਨੇ ਕੁ ਭਾਜੀ ਜਿਹੜਾ ਵੀ ਐਰਕੀ ਮਾਰ ਜਿਹੜੀ ਆ ਮੌਸਮ ਦੀ ਤੁਹਾਨੂੰ ਪਈ ਆ ਵੀ ਜਿਸ ਕਰਕੇ ਕਿਸਾਨ ਜਿਹੜਾ ਪਰੇਸ਼ਾਨੀ ਵਿੱਚ ਦਿਖਾਈ ਦੇ ਰਿਹਾ?
ਮੌਸਮ ਤਾਂ ਫਿਲਹਾਲ ਦੇਖੋ ਜੀ, ਜਿੱਥੇ ਹੜ੍ਹ ਆ ਗਏ ਉੱਥੇ ਤਾਂ ਤਕਰੀਬਨ ਸਾਰਾ ਕੁਝ ਹੀ ਖਤਮ ਹੋ ਗਿਆ। ਹੁਣ ਬਾਕੀ ਜਿਹੜੇ ਝੋਨੇ ਸਹੀ ਸੀਗੇ ਉਹਨੂੰ ਮੌਸਮ ਦੀ ਮਾਰ ਕਰਕੇ ਫਿਫਟੀ ਪਰਸੈਂਟ ਯਾਨੀ ਕਿ ਝਾੜ ਘੱਟ ਗਿਆ ਅੱਗੇ ਨਾਲੋਂ। ਜਿੱਥੇ ਨੱਬੇ ਨੱਬੇ ਮਣ ਕੁਆਂਟ ਸੌ ਸੌ ਮਣ ਨਿਕਲਦਾ ਸੀਗਾ, ਉੱਥੇ ਪੰਜਾਹ ਸੱਠ ਮਣ ਤੱਕ ਰਹਿ ਗਿਆ ਜੀ।
ਇਹ ਸੀ ਸਾਡੇ ਨਾਲ ਕਿਸਾਨ ਵੀਰ ਜਿਹੜੇ ਆ, ਉਹਨਾਂ ਨੇ ਦੱਸਿਆ ਵੀ ਮਤਲਬ ਜਿਹੜਾ ਮੰਡੀਆਂ ਦੇ ਵਿੱਚ ਭਾਵੇਂ ਪਾਣੀ ਹੜ੍ਹਾਂ ਦੇ ਕਰਕੇ ਥੋੜ੍ਹਾ ਜਿਹਾ ਵੀ ਰਫ਼ਤਾਰ ਜਿਹੜੀ ਆ ਇੱਥੇ ਝੋਨੇ ਦੀ ਪਹੁੰਚਣ ਦੀ ਥੋੜ੍ਹੀ ਘੱਟ ਦਿਖਾਈ ਦੇ ਰਹੀ ਹੈ, ਲੇਕਿਨ ਜਿਹੜੇ ਮੰਡੀਆਂ ਦੇ ਵਿੱਚ ਇੰਤਜ਼ਾਮ ਜਿਹੜੇ ਹੈਗੇ ਆ ਉਹ ਪੁਖਤਾ ਦੱਸ ਰਿਹਾ, ਕਿਉਂਕਿ ਮੰਡੀਆਂ ਦੇ ਵਿੱਚ ਜਿਵੇਂ ਝੋਨਾ ਲੈ ਕੇ ਆ ਰਿਹਾ ਉਵੇਂ ਜਿਹੜੇ ਇੰਸਪੈਕਟਰ ਹੈ, ਅਧਿਕਾਰੀ ਆ, ਉਹ ਪਹੁੰਚ ਜਾਂਦੇ ਆ ਤੇ ਇਹਨਾਂ ਦੀ ਜਿਹੜਾ ਝੋਨੇ ਨੂੰ ਵੇਖ ਕੇ ਤੇ ਉਹਨੂੰ ਨਾਲ ਹੀ ਪੱਖਾ ਲਗਵਾ ਕੇ ਤੇ ਉਹ ਤੋਲਣ ਦਾ ਜਿਹੜਾ ਕੰਮ ਆ ਉਹ ਕਰਦੇ ਪਏ ਆ। ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਵੀ ਜਿਹੜਾ ਝੋਨਾ ਜਿਹੜਾ ਮੰਡੀਆਂ ਵਿੱਚ ਪਹੁੰਚਿਆ ਤੇ ਨਾਲੋਂ ਨਾਲ ਹੀ ਜਿਹੜਾ ਵੀ ਮਤਲਬ ਕਿ ਉਹ ਬੋਰੀਆਂ ਵਿੱਚ ਬੰਦ ਜਿਹੜਾ ਕੀਤਾ ਜਾਂਦਾ ਜਾ ਰਿਹਾ ਵੀ, ਕਿਉਂਕਿ ਜਦੋਂ ਵੀ ਇਹ ਝੋਨੇ ਦੀ ਜਦੋਂ ਸਰਕਾਰੀ ਬੋਲੀ ਹੋ ਜਾਂਦੀ ਹੈ ਤੇ ਉਹਨੂੰ ਜਿਹੜਾ ਵੀ ਕਹਿ ਸਕਦੇ ਹਾਂ ਵੀ ਵੀ ਇਹਨਾਂ ਗੱਟੂਆਂ ਦੇ ਵਿੱਚ ਜਿਹੜਾ ਬੰਦ ਕਰ ਦਿੱਤਾ ਜਾਂਦਾ, ਕਿਉਂਕਿ ਬਾਰਦਾਨੇ ਦੀ ਕੋਈ ਵੀ ਸ਼ੋਰਟੇਜ ਨਹੀਂ ਹੈਗੀ, ਪੂਰਾ ਬਾਰਦਾਨਾ ਦਿਖਾਈ ਦੇ ਰਿਹਾ, ਕਿਉਂਕਿ ਹਜੇ ਤੱਕ ਮੰਡੀਆਂ ਦੇ ਵਿੱਚ ਉਨੀ ਆਮਦ ਨਹੀਂ ਪਹੁੰਚੀ, ਜਿਸ ਕਰਕੇ ਵੀ ਥੋੜ੍ਹਾ ਜਿਹਾ ਪਰੇਸ਼ਾਨੀ ਜਿਹੜੀ ਆ ਉਹ ਘੱਟ ਹੀ ਜਿਹੜੀ ਆ ਕਿਸਾਨਾਂ ਨੂੰ ਨਜ਼ਰ ਆ ਰਹੀ ਹੈ ਤੇ ਕਿਸਾਨ ਜਿਹੜੇ ਆ ਆੜ੍ਹਤੀ ਵੀ ਜਿਹੜੇ ਹੈਗੇ ਆ ਉਹ ਖੁਸ਼ ਹੀ ਜਿਹੜੇ ਇਹਦੇ ਨਾਲ ਨਜ਼ਰ ਆ ਰਹੇ ਨੇ। ਇੱਥੇ ਆੜ੍ਹਤੀ ਮੌਜੂਦ ਨੇ, ਉਹ ਲੋਕ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਹਾਲਾਤ ਨੇ ਮੰਡੀ ਦੇ ਵਿੱਚ? ਅੱਛਾ,
ਭਾਜੀ ਮੰਡੀ ਕੱਲ ਪਰਚੇਜ ਲਿਖੀ ਏ, ਕੱਲ ਪਰਚੇਜ ਲਿਖੀ ਏ, ਅਜੇ ਮਾਲ ਹੀ ਸਲੋ ਆ ਰਿਹਾ, ਅਜੇ ਕੋਈ ਐਡੀ ਗੱਲਬਾਤ ਨਹੀਂ ਹੈਗੀ। ਜਿਹੜਾ ਅਗੇਤਰਾ ਮਾਲ ਲੱਗਾ ਉਹੀ ਆਇਆ ਤੇ ਅਸਲ ਕੰਮ ਚਾਰ ਪੰਜ ਤਰੀਕ ਤੋਂ ਬਾਅਦ ਸ਼ੁਰੂ ਹੋਏਗਾ।
ਕੋਈ ਆ ਕੋਈ ਪਰੇਸ਼ਾਨੀ ਤਾਂ ਨਹੀਂ ਜਾਂ ਮੰਡੀ ਦੇ ਵਿੱਚ?
ਨਹੀਂ ਨਹੀਂ, ਮੰਡੀ 'ਚ ਅਜੇ ਕੋਈ ਪਰੇਸ਼ਾਨੀ ਨਹੀਂ ਹੈ, ਅਜੇ ਤਾਂ ਮਾਲ ਹੀ ਜਿੰਨਾ ਕੁ ਆਇਆ ਸੰਭਾਲਿਆ ਜਾਂਦਾ।
ਨਾਲ ਨਾਲ ਹੀ
ਹਾਂਜੀ ਹਾਂਜੀ, ਤੇ ਅਸਲ ਕੰਮ ਚਾਰ ਪੰਜ ਤਰੀਕ ਤੋਂ ਬਾਅਦ ਸ਼ੁਰੂ ਹੋਏਗਾ ਜੀ। ਇਹ ਜਿਹੜੇ ਅਗੇਤਰੇ ਝੋਨੇ ਲੱਗੇ ਉਹ ਆ ਰਹੇ ਨੇ ਤੇ ਜਿਹੜਾ ਜ਼ੋਰ ਹੈ ਉਹ ਚਾਰ ਪੰਜ ਤਰੀਕ ਤੋਂ ਬਾਅਦ।
ਮਤਲਬ ਕਹਿ ਸਕਦੇ ਹਾਂ ਵੀ ਹਜੇ ਜਿਹੜੇ ਮਤਲਬ ਕਿ ਜਿਹੜੇ ਸ਼ੈਲਰ ਮਾਲਕ ਹੈਗੇ ਉਹਨਾਂ ਨੂੰ ਲੋਡ ਜ਼ਿਆਦਾ ਹੈਗੀ ਹੈ, ਲੇਕਿਨ ਝੋਨਾ ਘੱਟ ਆ ਰਿਹਾ।
ਹਾਂਜੀ, ਝੋਨਾ ਘੱਟ ਆ ਰਿਹਾ ਜੀ। ਹਾਂਜੀ, ਕੁਝ ਮੋਇਸਚਰ ਜ਼ਿਆਦਾ ਹੈਗਾ, ਉਹ ਸਮੇਂ ਦੇ ਮੁਤਾਬਕ ਮੋਇਸਚਰ ਥੋੜ੍ਹਾ ਜਿਹਾ ਹੈਗਾ, ਉਹ ਆਉਣ ਵਾਲੇ ਟਾਈਮ 'ਚ ਸਹੀ ਹੋ ਜਾਏਗਾ।
ਸਹੀ ਹੈ। ਇੱਥੇ ਕਿਸਾਨ ਵੀਰ ਵੀ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ,
ਭਾਜੀ, ਤੁਸੀਂ ਇੱਥੇ ਆ ਕੇ ਬੈਠੇ ਹੋ, ਕਿਸ ਤਰ੍ਹਾਂ ਦੇ ਮਤਲਬ ਹਾਲਾਤ ਆ ਮੰਡੀ ਦੇ?
ਹਾਲਾਤ ਸਹੀ ਹੈ ਜੀ, ਝੋਨਾ ਵਧੀਆ ਤੁਲਿਆ ਜਾ ਰਿਹਾ।
ਹੂੰ
ਹਾਂਜੀ, ਜਿੱਦਾਂ ਆਪਾਂ ਆਏ ਹਾਂ ਕ ਅੱਜ ਸਵੇਰੇ ਆਏ ਹਾਂ ਅਤੇ ਰਾਤ ਤੱਕ ਝੋਨਾ ਤੁਲ ਜਾਣਾ ਵਾ, ਕੋਈ ਪਰੇਸ਼ਾਨੀ ਨਹੀਂ, ਕੋਈ ਕੁਛ ਨਹੀਂ ਗਾ।
ਹੂੰ
ਹਾਂਜੀ, ਬਾਰਦਾਨਾ ਵੀ ਹੈਗਾ ਵਾ, ਮੋਇਸਚਰ ਹੈਗਾ ਵਾ ਥੋੜ੍ਹਾ ਜਿਹਾ, ਤੁਹਾਨੂੰ ਪਤਾ ਮੌਸਮ ਦਾ ਕਰਕੇ।
ਹੂੰ ਕੋਈ ਮਤਲਬ ਕਿ ਮੌਸਮ ਦੀ ਵੀ ਮਾਰ ਪਈ ਹੈ ਇਹਦੇ ਵਿੱਚ?
ਹਾਂਜੀ, ਮੌਸਮ ਦੀ ਮਾਰ ਤਾਂ ਪਈ ਝੋਨੇ ਨੂੰ ਐਤਕੀ ਬਹੁਤ। ਜਦੋਂ ਝੋਨੇ ਨਿਸਰ ਰਹੇ ਸੀਗੇ ਉਦੋਂ ਮੀਂਹ ਬਹੁਤ ਪਏ ਆ, ਉਹਦੇ ਨਾਲ ਬਹੁਤ ਨੁਕਸਾਨ ਹੋਇਆ ਝੋਨੇ ਦਾ, ਝੋਨੇ ਦਾ ਝਾੜ ਬਹੁਤ ਘੱਟ ਗਿਆ ਐਤਕੀ।
ਹੁਣ ਗਰਮੀ ਕਰਕੇ।
ਅੱਛਾ।
ਹਾਂਜੀ, ਜਿੱਦਾਂ ਅੱਗੇ ਜਿਹੜਾ ਝੋਨਾ ਸੈਂਤੀ ਅਠੱਤੀ ਕੁਇੰਟਲ ਝੜਦਾ ਸੀ, ਐਤਕੀ ਉਹ ਤੀਹ ਬੱਤੀ 'ਤੇ ਰਹਿ ਗਏ। ਝਾੜ ਬਹੁਤ ਘਟਿਆ ਵਾ। ਇਸ ਦੇ ਨਾਲ ਥੋੜ੍ਹਾ ਜਿਹਾ ਸਰਕਾਰਾਂ ਨੂੰ ਵੀ ਨੁਕਸਾਨ ਝੱਲਣਾ ਪਊਗਾ, ਕਿਉਂਕਿ ਚੌਲ ਬਹੁਤ ਘੱਟ ਹੋਣਾ ਵਾ। ਇੱਕ ਕੁਛ ਹੜ੍ਹਾਂ ਕਰਕੇ ਆਪਣੇ ਝੋਨਾ ਬਹੁਤ ਮਰ ਗਿਆ, ਉਹ ਵੀ ਚੌਲ ਬਾਅਦ ਘਟਣਾ ਹੀ ਹੈ।
ਹੂੰ ਵੀ ਹੜ੍ਹਾਂ ਦੀ ਮਾਰ ਤਾਂ ਦੇਖੋ ਵੀ ਝੋਨੇ ਦੇ ਫਸਲ ਤੇ ਜਿਹੜੀ ਆ ਉਹ ਪਈ ਆ, ਲੇਕਿਨ ਮੰਡੀਆਂ ਦੇ ਵਿੱਚ ਜਿਵੇਂ ਜਿਵੇਂ ਜਿਹੜਾ ਵੀ ਝੋਨਾ ਜਿਹੜਾ ਇੱਥੇ ਪਹੁੰਚ ਰਿਹਾ, ਨਾਲ ਨਾਲ ਵੀ ਜਿਹੜੀ ਆ ਉਹਨੂੰ ਵੀ ਕਹਿ ਸਕਦੇ ਤੋਲਿਆ ਜਾ ਰਿਹਾ, ਕਿਉਂਕਿ ਉਹਦੀ ਖਰੀਦ ਜਿਹੜੀ ਆ ਨਾਲੋਂ ਨਾਲ ਹੀ ਹੁੰਦੀ ਪਈ ਆ। ਕਿਉਂਕਿ ਇਸ ਟਾਈਮ ਜਿਹੜੇ ਹਾਲਾਤ ਨੇ ਕਿ ਸ਼ੈਲਰਾਂ ਵਾਲਿਆਂ ਨੂੰ ਜਿਹੜੇ ਆ ਝੋਨੇ ਦੀ ਜਿਹੜੀ ਆ ਲੋੜ ਹੈ ਉਹ ਜ਼ਿਆਦਾ ਹੈਗੀ ਆ, ਲੇਕਿਨ ਜਿਹੜੀ ਆ ਆਮਦ ਹੈ ਉਹ ਨਹੀਂ ਜਿਹੜੀ ਤੇਜ਼ੀ ਦੇ ਨਾਲ ਨਹੀਂ ਹੋ ਰਹੀ, ਜਿਸ ਕਰਕੇ ਮਤਲਬ ਕਿ ਕਹਿ ਸਕਦੇ ਆ ਜਿਵੇਂ ਜਿਵੇਂ ਫਸਲ ਜਿਹੜੀ ਆ ਮੰਡੀ ਵਿੱਚ ਝੋਨੇ ਦੀ ਆਉਂਦੀ ਆ ਉਵੇਂ ਵਿਕਦੀ ਜਾਂਦੀ ਆ। ਭਾਜੀ, ਤੁਹਾਨੂੰ ਜਿਹੜਾ ਵੀ ਲੇਬਰ ਕਰਦੇ ਹੋ, ਲੇਬਰ ਨੂੰ ਕੋਈ ਪਰੇਸ਼ਾਨੀ ਆ ਰਹੀ?
ਲੇਬਰ ਨੂੰ ਤਾਂ ਨਹੀਂ ਆ ਰਹੀ, ਪਰ ਜ਼ਿਮੀਂਦਾਰਾਂ ਨੂੰ ਆ ਰਹੀ ਹੈ।
ਕੀ ਪਰੇਸ਼ਾਨੀ ਹੈ?
ਵੀ ਇੱਥੇ ਤੁਲਦਾ ਚੱਲਦਾ ਕੋਈ ਨਹੀਂ ਗਾ, ਦੋ ਦਿਨ ਹੋ ਗਏ ਨੇ, ਐਵੇਂ ਕੰਮ ਚੱਲੀ ਜਾਂਦਾ ਗਾ।
ਹੂੰ ਹੋਰ ਵੀ ਜਿਹੜਾ ਤੁਸੀਂ ਦੇਖੋ ਵੀ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ, ਮੰਡੀ ਦੇ ਵਿੱਚ ਜਿਹੜਾ ਹਜੇ ਝੋਨੇ ਦੀ ਜਿਹੜੀ ਆਮਦ ਹੈਗੀ ਆ ਉਹ ਬਹੁਤ ਘੱਟ ਹੈਗੀ ਆ, ਲੇਕਿਨ ਜਿੰਨਾ ਵੀ ਝੋਨਾ ਜਿਹੜਾ ਆ ਰਿਹਾ ਉਹ ਜਿਹੜਾ ਵੀ ਨਾਲੋਂ ਨਾਲ ਹੀ ਜਿਹੜਾ ਵੀ ਉਹ ਜਿਹੜੀ ਆ ਬੋਲੀ ਹੋ ਜਾਂਦੀ ਆ, ਉਹ ਤੁਲਦਾ ਹੋਇਆ ਵੀ ਜਿਹੜਾ ਦਿਖਾਈ ਦਿੰਦਾ ਵੀ ਖਰੀਦਦਾਰ ਜਿਹੜੇ ਹੈਗੇ ਆ ਉਹ ਜਿਹੜੇ ਸ਼ੈਲਰ ਮਾਲਕ ਆ ਉਹ ਜ਼ਿਆਦਾ ਇੱਥੇ ਦਿਖਾਈ ਦੇ ਰਹੇ ਆ। ਝੋਨੇ ਦਾ ਮੋਇਸਚਰ ਜਿਹੜਾ ਉਹ ਚੈੱਕ ਕਰਦੇ ਹੋਏ ਦਿਖਾਈ ਵੀ ਦੇ ਰਹੇ ਆ। ਅਸੀਂ ਤੁਹਾਨੂੰ ਤਸਵੀਰਾਂ ਨਾਲ ਨਾਲ ਵਿਖਾਉਂਦੇ ਪਏ ਆ ਵੀ ਮੰਡੀ ਵਿੱਚ ਹਜੇ ਝੋਨਾ ਉਹਨਾਂ ਜਿਹੜਾ ਨਹੀਂ ਪਹੁੰਚਿਆ, ਕਿਉਂਕਿ ਝੋਨਾ ਦਾ ਜਿਹੜਾ ਹੜ੍ਹਾਂ ਕਰਕੇ ਜਿਹੜੀ ਆ ਉਹ ਕਾਫੀ ਰਫਤਾਰ ਜਿਹੜੀ ਆ ਮੰਡੀਆਂ ਤੱਕ ਪਹੁੰਚਣ ਦੀ ਜਿਹੜੀ ਆ ਉਹ ਘੱਟ ਦਿਖਾਈ ਦੇ ਰਹੀ ਆ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਮੰਡੀਆਂ ਦੇ ਵਿੱਚ ਜਿਹੜਾ ਮੋਇਸਚਰ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਤਾਂ ਜੋ ਇਹ ਝੋਨਾ ਜਿਹੜਾ ਮੰਡੀਆਂ ਵਿੱਚ ਪਹੁੰਚਿਆ ਤੇ ਨਾਲੋਂ ਨਾਲ ਜਿਹੜਾ ਉਹਨੂੰ ਦੇਖ ਕੇ ਤੇ ਨਾਲ ਹੀ ਜਿਹੜੀ ਆ ਉਹਦੀ ਖਰੀਦ ਜਿਹੜੀ ਆ ਉਹ ਕੀਤੀ ਜਾ ਸਕੇ। ਵੀ ਇਹ ਤੁਸੀਂ ਦੇਖ ਸਕਦੇ ਹੋ ਮੰਡੀਆਂ ਦੇ ਵਿੱਚ ਵੀ ਆ ਜਿਹੜੀ ਆ ਇਹ ਮਤਲਬ ਜਿਹੜਾ ਵੀ ਮੋਇਸਚਰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ। ਭਾਜੀ ਦਿਖਾਣਾ ਮੋਇਸਚਰ ਚੈੱਕ ਕਰਦੇ।
ਹਾਂ ਹਾਂ, ਬਾਰਾਂ ਤੇ ਜੀ, ਇਹ ਗਿਆਰਾਂ ਝੋਨਾ ਹੈ।
ਤਾਂ ਦੇਖੋ ਜੀ ਮੋਇਸਚਰ ਜਿਹੜਾ ਨਾਲ ਨਾਲ ਜਿਹੜਾ ਵੀ ਇੱਥੇ ਲਾ ਕੇ ਚੈੱਕ ਕਰ ਰਹੇ ਦਿਖਾਈ ਦੇ ਰਿਹਾ। ਤੁਸੀਂ ਖਰੀਦਦਾਰ ਹੋ ਜੀ?
ਨਹੀਂ ਜੀ, ਜ਼ਮੀਂਦਾਰ ਹਾਂ ਜੀ।
ਜ਼ਿਮੀਂਦਾਰ ਹੋ।
ਜ਼ਿਮੀਂਦਾਰ।
ਜੀ ਆਪਣਾ ਤੁਸੀਂ ਚੈੱਕ ਕਰ ਰਹੇ ਹੋ? ਹਾਂਜੀ। ਵੀ ਕੀ ਹੈਗਾ?
ਹਾਂਜੀ, ਆਪਣੇ ਚੈੱਕ
ਆਹ ਝੋਨੇ ਚ
ਕੀ ਭਾਜੀ ਕੀ ਅਹ, ਹਾਲਾਤ ਕੀ ਨੇ?
ਲਾ ਤਾਂ ਜੀ ਪਹਿਲੇ ਦਿਨ ਲਿਆਂਦਾ ਜੀ। ਵੇਖੋ, ਇਹ ਤਾਂ ਬੋਲੀ ਬਾਲੀ ਕੋਈ ਸਟਾਰਟ ਨਹੀਂ ਸੀ, ਲੇਟ ਹੋ ਗਿਆ ਕੰਮ।
ਹੂੰ
ਵੈਸੇ ਸਰਕਾਰ ਕਹਿੰਦੀ ਸੋਲਾਂ ਤਰੀਕ ਨੂੰ ਸ਼ੁਰੂ ਹੈ ਬੋਲੀ, ਅੱਜ ਪੱਚੀ ਛੱਬੀ ਤਰੀਕ ਹੋ ਗਈ, ਕੋਈ ਗੱਲਬਾਤ ਨਹੀਂ ਜੀ ਬੋਲੀ।
ਹੂੰ ਅੱਛਾ, ਨਜ਼ਰ ਨਹੀਂ ਆਇਆ।
ਹਾਂਜੀ।
ਮਤਲਬ ਝੋਨੇ ਦੇ ਵਿੱਚ ਵੀ ਭਾਈ ਮੌਸਮ ਕਰਕੇ ਵੀ ਦਿੱਕਤ ਆ ਰਹੀ ਹੈ, ਕਿਉਂਕਿ ਮੌਸਮ ਪਿੱਛੇ ਖਰਾਬ ਰਹੇ।
ਨਹੀਂ ਜੀ, ਮੋਇਸਚਰ ਤਾਂ ਸਹੀ ਜੀ, ਮੋਇਸਚਰ ਅਸੀਂ ਚੈੱਕ ਕਰਨੇ ਪਿਆ, ਮੋਇਸਚਰ ਬਿਲਕੁਲ ਸਹੀ ਆਉਂਦਾ ਪਿਆ।
ਮੈਂ ਬੁੱਚਰ ਹੀ ਚੈੱਕ ਕੀਤਾ, ਬੁੱਚਰ ਦਾ ਹੀ ਪਤਾ ਲੱਗਦਾ।
ਪਕਾ ਕੇ ਝੋਨਾ ਵੱਢਿਆ ਪੂਰਾ ਜੀ।
ਜਿਨ੍ਹਾਂ ਦੇ ਜਿਹੜੇ ਝੋਨੇ ਬਚ ਗਏ ਨੇ, ਉੱਚੀ ਜਗ੍ਹਾ ਤੇ ਲੱਗੇ ਸੀ, ਉਹਨਾਂ ਨੂੰ ਕਾਫੀ ਜਿਹੜਾ ਫਾਇਦਾ ਹੋਇਆ। ਤੁਸੀਂ ਦੇਖ ਸਕਦੇ ਹੋ ਪੱਖਾ ਲੱਗਾ ਹੋਇਆ ਤੇ ਇਸ ਟਾਈਮ ਜਿਹੜੀ ਆ ਵੀ ਇਹ ਪੱਖਾ ਲਾ ਕੇ ਤੇ ਝੋਨੇ ਦੀ ਉਸ ਤੋਂ ਬਾਅਦ ਜਿਹੜੀ ਆ ਕ- ਪਹਿਲੇ ਖਰੀਦ ਕੀਤੀ ਗਈ ਆ ਤੇ ਖਰੀਦ ਤੋਂ ਬਾਅਦ ਜਿਹੜਾ ਝੋਨੇ ਨੂੰ ਪੱਖਾ ਲਾ ਕੇ ਤੇ ਇਹਨਾਂ ਨੂੰ ਜਿਹੜਾ ਬਾਰਦਾਨੇ ਵਿੱਚ ਉਹ ਬੰਦ ਕਰ ਦਿੱਤਾ ਜਾਵੇਗਾ। ਜਦ ਕਹਿ ਸਕਦੇ ਹਾਂ ਵੀ ਮੰਡੀਆਂ ਵਿੱਚ ਜਿਵੇਂ ਜਿਵੇਂ ਜਿਹੜਾ ਝੋਨਾ ਪਹੁੰਚਦਾ ਪਿਆ ਉਹਦੀ ਜਿਹੜੀ ਆ ਖਰੀਦ ਨਾਲੋਂ ਨਾਲ ਜਿਹੜੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇੱਕ ਅੱਧਾ ਜਿਹੜੇ ਲੋਕ ਆ ਜਿਨ੍ਹਾਂ ਨੂੰ ਕੁਝ ਨੂੰ ਥੋੜ੍ਹੀ ਬਹੁਤ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ, ਲੇਕਿਨ ਜ਼ਿਆਦਾਤਰ ਜਿਹੜੇ ਲੋਕ ਹੈਗੇ ਆ ਉਹ ਝੋਨੇ ਨੂੰ ਜਿਹੜਾ ਵੀ ਜਿਵੇਂ ਲੈ ਕੇ ਇੱਥੇ ਮੰਡੀਆਂ ਵਿੱਚ ਆਉਂਦੇ ਆ, ਉਹ ਨਾਲ ਨਾਲ ਹੀ ਜਿਹੜੀ ਆ ਉਹਦੀ ਬੋਲੀ ਹੋ ਕੇ ਤੁਹਾਨੂੰ ਬਾਰਦਾਨੇ ਵਿੱਚ ਬੰਦ ਕਰਕੇ ਰੱਖਿਆ ਜਾ ਰਿਹਾ, ਕਿਉਂਕਿ ਇਸ ਟਾਈਮ ਜਿੰਨਾ ਵੀ ਝੋਨਾ ਜਿਹੜਾ ਪਹੁੰਚ ਰਿਹਾ ਕਾਫੀ ਪਹਿਲੀ ਤਾਂ ਰਫਤਾਰ ਜਿਹੜੀ ਉਹ ਘੱਟ ਹੋਣ ਕਰਕੇ ਖਰੀਦਦਾਰ ਜ਼ਿਆਦਾ ਹੈਗੇ ਆ, ਝੋਨਾ ਘੱਟ ਹੈਗਾ। ਇਸ ਕਰਕੇ ਝੋਨਾ ਜਿਵੇਂ ਹੀ ਮੰਡੀਆਂ 'ਚ ਪਹੁੰਚ ਪਹੁੰਚਦਾ ਉਵੇਂ ਹੀ ਜਿਹੜੀ ਆ ਸਰਕਾਰੀ ਖਰੀਦ ਵੀ ਸ਼ੁਰੂ ਹੋ ਜਾਂਦੀ ਆ, ਪ੍ਰਾਈਵੇਟ ਖਰੀਦਦਾਰ ਵੀ ਜਿਹੜੇ ਆ ਜਾਂਦੇ ਆ। ਵੀ ਤਾਂ ਵੀ ਕਹਿ ਸਕਦੇ ਆ ਵੀ ਕਿਸਾਨਾਂ ਨੂੰ ਐਤਕੀ ਜਿਹੜਾ ਵੀ ਖਰੀਦ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਲੇਕਿਨ ਝਾੜ ਦਾ ਕਾਫੀ ਮੁਸ਼ਕਲ ਜਿਹੜੀ ਕਿਸਾਨਾਂ ਨੂੰ ਕਰਨੀ ਪੈ ਰਹੀ ਹੈ। ਜਿਹੜੀ ਮੌਸਮ ਦੀ ਮਾਰ ਕਿਸਾਨਾਂ ਨੂੰ ਪਈ ਆ ਉਹ ਤਾਂ ਅਮ, ਸਾਫ਼ ਦਿਖਾਈ ਦੇ ਰਹੀ ਆ ਵੀ ਉਸ ਕਰਕੇ ਜਿਹੜੀ ਝਾੜ ਹੈਗੀ ਆ ਉਹ ਜਿਹੜਾ ਉਹ ਕਾਫੀ ਘੱਟ ਨਜ਼ਰ ਆ ਰਿਹਾ, ਜਿਸ ਕਰਕੇ ਥੋੜ੍ਹਾ ਜਿਹਾ ਨੁਕਸਾਨ ਕਿਸਾਨਾਂ ਨੂੰ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera.